ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ, ਆਉਂਦੇ ਅਠਤਾਲੀ ਘੰਟੇ ਦੇ ਵਿੱਚ ਅਲਰਟ ਜਾਰੀ ਹੋਏ ਨੇ ਮੀਂਹ ਦੇ। ਪੰਜਾਬ ਹਰਿਆਣਾ ਦੇ ਵਿੱਚ ਸੰਘਣੇ ਮੀਂਹਾਂ ਦੀ ਉਮੀਦ ਹੈ ਜੀ, ਜਲਥਲ ਹੋਣ ਦੇ ਪੂਰੇ ਪੂਰੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਗਰਮੀ ਦੀ ਮਾਰ ਝੱਲ ਰਹੇ ਪੰਜਾਬ ਦੇ ਵਿੱਚ ਇੱਕ ਚੰਗੀ ਖਬਰ, ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ। ਬੀਤੀ ਕੱਲ੍ਹ ਵੀ ਸੋਹਣੇ ਮੀਂਹ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਅਗਰ ਗੱਲ ਕਰੀਏ ਤਾਂ ਮਾਲਵੇ ਤੋਂ ਇਲਾਵਾ ਮਾਝੇ ਦੇ ਵਿੱਚ ਕੋਈ ਮੀਂਹ ਨਹੀਂ ਹੋਇਆ ਜੀ, ਸਿਰਫ ਦੁਆਬੇ ਦੇ ਇਲਾਕੇ ਵਿੱਚ ਮੀਂਹ ਹੋਏ ਨੇ, ਜਿਹਦੇ ਵਿੱਚ ਖਾਸ ਕਰਕੇ ਰੂਪਨਗਰ ਜ਼ਿਲ੍ਹਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਅਤੇ ਲੁਧਿਆਣੇ ਜ਼ਿਲ੍ਹੇ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਹੋਏ ਨੇ। ਕੁਝ ਹਿੱਸੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮੀਂਹ ਹੋਏ ਨੇ। ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਚੈੱਕ ਕਰਿਓ ਜੀ ਪਿਛਲੇ ਪੁਰਾਣੀ ਵੀਡੀਓ ਦੇ ਵਿੱਚ ਕਿ ਰੂਪਨਗਰ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਦੇ ਕੁਝ ਹਿੱਸੇ, ਖਮਾਣੋ ਦੇ ਕੁਝ ਹਿੱਸੇ, ਹੁਸ਼ਿਆਰਪੁਰ ਦੇ ਕੁਝ ਹਿੱਸਿਆਂ ਵਿੱਚ ਮੀਂਹ ਹੋਏ ਨੇ। ਅਗਰ ਗੱਲ ਕਰ ਲਈਏ ਤਾਜ਼ਾ ਸੈਟਲਾਈਟ ਇਮੇਜ ਦੀ, ਇਮੇਜ ਦੇਖਦੇ ਹਾਂ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨਵੀਂ ਵੀਡੀਓਜ਼ ਦੇ ਲਈ ਤੁਹਾਨੂੰ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਪਵੇਗਾ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਆ ਕਰੋ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਲਿਖ ਦਿਆ ਕਰੋ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ ਜੀ। ਤੁਸੀਂ ਦੇਖ ਸਕਦੇ ਹੋ ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਜੀ ਕਿ ਕਿਤੇ ਨਾ ਕਿਤੇ ਤਰਨਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ ਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ ਤੋਂ ਹੁੰਦੇ ਹੋਏ ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਸ਼੍ਰੀ ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਚ ਕੀਰਤਪੁਰ ਸਾਹਿਬ ਤੋਂ ਇਲਾਵਾ ਗੱਲ ਕਰੀਏ ਤਾਂ ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਨਾਲ ਦੀ ਨਾਲ ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣਾ, ਇਹਨਾਂ ਦੇ ਵਿੱਚ ਸਵੇਰ ਵੇਲੇ ਤੋਂ ਹੀ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ, ਜੋ ਕਿ ਲਗਭਗ ਦਸ ਗਿਆਰਾਂ ਵਜੇ ਤੱਕ ਨਿਬੇੜਾ ਹੋ ਜਾਵੇਗਾ ਮੀਂਹਾਂ ਦਾ। ਉਸ ਤੋਂ ਇਲਾਵਾ ਲੰਬੇ ਮੀਂਹ ਦਿਖਾਈ ਨਹੀਂ ਦੇ ਰਹੇ। ਹੁਣ ਗੱਲ ਕਰ ਲੈਂਦੇ ਜੀ ਬਾਈ, ਤੇਈ ਅਤੇ ਚੌਵੀ ਜੁਲਾਈ ਦੀ ਜਿਹੜੇ ਅਲਰਟ ਜਾਰੀ ਹੋਏ ਨੇ, ਕੀ ਅਲਰਟ ਕਹਿ ਰਹੇ ਨੇ ਮੌਸਮ ਵਿਭਾਗ ਵੱਲੋਂ, ਅਲਰਟ ਦੀ ਦੇਖ ਲੈਂਦੇ ਹਾਂ ਜੀ ਆਪਾਂ। ਤੁਹਾਡੇ ਸਾਹਮਣੇ ਅਲਰਟ ਆ ਚੁੱਕੇ ਨੇ ਜੀ। ਤੇ ਇੱਕੀ ਤਰੀਕ ਦੀ ਗੱਲ ਕਰਕੇ ਕੋਈ ਫਾਇਦਾ ਨਹੀਂ, ਕੋਈ ਇੱਕੀ ਤਰੀਕ ਲੰਘ ਚੁੱਕੀ ਹੈ ਜੀ। ਆਪਾਂ ਗੱਲ ਕਰਾਂਗੇ ਜੀ ਖਾਸ ਕਰਕੇ ਬਾਈ ਤਰੀਕ, ਤੇਈ ਤਰੀਕ ਅਤੇ ਚੌਵੀ ਤਰੀਕ ਦੀ, ਜਿਹਦੇ ਵਿੱਚ ਅਗਰ ਅਸੀਂ ਗੱਲ ਕਰੀਏ ਤਾਂ ਆਉਂਦੇ ਸੱਤ ਦਿਨਾਂ ਦੇ ਅਲਰਟਾਂ ਦੇ ਮੁਤਾਬਿਕ ਬਾਈ, ਤੇਈ ਅਤੇ ਚੌਵੀ ਤਰੀਕ ਨੂੰ ਸੰਘਣੇ ਮੀਂਹਾਂ ਦੇ ਅਲਰਟ ਨੇ। ਖਾਸ ਕਰਕੇ ਹਰਿਆਣਾ ਪ- ਦੇ ਵਿੱਚ ਜ਼ਿਆਦਾ ਵੱਡੇ ਅਲਰਟ ਨੇ। ਅਗਰ ਪੰਜਾਬ ਦੀ ਗੱਲ ਕਰੀਏ ਤਾਂ ਅੱਜ ਤੁਹਾਨੂੰ ਦੱਸ ਚੁੱਕੇ ਹਾਂ ਜੀ ਕਿਸ ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ ਜੀ। ਪਰ ਤੇਈ ਤਰੀਕ ਦੀ ਗੱਲ ਕਰੀਏ ਤਾਂ ਸੰਘਣੇ ਮੀਂਹ ਪੰਜਾਬ ਅਤੇ ਹਰਿਆਣਾ ਵਿੱਚ ਦੱਸੇ ਗਏ ਨੇ। ਤੇਈ ਤਰੀਕ ਨੂੰ ਦਿਨ ਦੇ ਵੇਲੇ ਦਾ ਮੌਸਮ ਠੀਕ ਠਾਕ ਬਣਿਆ ਰਹੇਗਾ। ਮਾਝੇ ਅਤੇ ਮਾ ਦੁਆਬੇ ਖੇਤਰਾਂ ਵਿੱਚ ਮੀਂਹ ਦੇ ਚਾਂਸ ਨੇ। ਮਾਲਵੇ ਵਿੱਚ ਕੋਈ ਵੱਡੀ ਕਾਰਵਾਈ ਦਿਖਾਈ ਨਹੀਂ ਦਿੰਦੀ ਹੈ ਜੀ। ਮਾਲਵੇ ਦੀ ਬੈਲਟ ਸੰਗਰੂਰ, ਫਾਜ਼ਿਲਕਾ, ਫਿਰੋਜ਼ਪੁਰ ਅਤੇ ਅਗਰ ਗੱਲ ਕਰ ਲਈਏ ਜੇ ਆਪਾਂ ਸੰਗਰੂਰ ਦੇ ਤੋਂ ਇਲਾਵਾ ਬਠਿੰਡੇ ਦੇ ਵਿੱਚ ਕੋਈ ਵੱਡੀਆਂ ਚਾਂਸ ਮੀਂਹ ਦੇ ਹੈ ਨਹੀਂ। ਪਰ ਗੱਲ ਕਰੀਏ ਤੇਈ ਤਰੀਕ ਦੀ ਰਾਤ ਤੋਂ ਇੱਕ ਸਿਸਟਮ ਬਣਦਾ ਦਿਖਾਈ ਦੇ ਰਿਹਾ, ਜੋ ਕਿ ਇੱਕ ਸੰਘਣਾ ਸਿਸਟਮ ਹੈ ਜੇ ਪੂਰਬ ਦਿਸ਼ਾ ਤੋਂ ਆਉਂਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਮੌਨਸੂਨ ਨੂੰ ਰੀ ਦੁਬਾਰਾ ਤੋਂ ਰੀਚਾਰਜ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਹਦੇ ਨਾਲ ਕਿ ਤੇਈ ਤਰੀਕ ਦੀ ਰਾਤ ਤੋਂ ਲੈ ਕੇ ਚੌਵੀ ਤਰੀਕ ਤੱਕ ਸਵੇਰ ਵੇਲੇ ਤੱਕ ਸੰਘਣੇ ਮੀਂਹਾਂ ਦੀ ਉਮੀਦ ਹੈ, ਜਿਹਦੇ ਵਿੱਚ ਖਾਸ ਕਰਕੇ ਹੁਸ਼ਿਆਰਪੁਰ ਜ਼ਿਲ੍ਹਾ, ਰੈੱਡ ਅਲਰਟ ਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ। ਸੰਘਣੇ ਮੀਂਹ ਉਸ ਇਲਾਕੇ ਵਿੱਚ ਹੋ ਸਕਦੇ ਨੇ, ਉਸ ਦੇ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਭਾਰੀ ਮੀਂਹਾਂ ਦੀ ਉਮੀਦ ਕੀਤੀ ਜਾ ਸਕਦੀ ਹੈ। ਬਾਕੀ ਅਗਰ ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚ, ਮਾਝਾ, ਮਾਲਵਾ, ਦੁਆਬਾ, ਸੈਂਟਰਲ ਪੰਜਾਬ, ਤਿੰਨੋਂ ਚਾਰੇ ਇਲਾਕੇ ਭਾਰੀ ਮੀਂਹਾਂ ਦੇ ਵਿੱਚ ਆਉਂਦੇ ਤੇਈ ਤਰੀਕ ਨੂੰ ਦਿਖਾਈ ਦੇ ਰਹੇ ਨੇ। ਤਾਂ ਆਪ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਆਉਂਦੇ ਅਠਤਾਲੀ ਘੰਟੇ ਪੰਜਾਬ ਦੇ ਉੱਪਰ ਸੋਹਣੇ ਮੀਂਹਾਂ ਦੇ ਅਲਰਟ ਜਾਰੀ ਹੋ ਚੁੱਕੇ ਨੇ, ਜੋ ਕਿ ਇੱਕ ਚੰਗੀ ਖਬਰ ਹੈ। ਗਰਮੀ ਤੋਂ ਬਚਾਅ ਹੁੰਦਾ ਅਗਲੇ ਚੌਵੀ ਘੰਟੇ ਤੋਂ ਅਠਤਾਲੀ ਘੰਟੇ ਵਿੱਚ ਦਿਖਾਈ ਦੇ ਰਿਹਾ, ਕਿਉਂਕਿ ਗਰਮੀ ਤੋਂ ਕਿਤੇ ਨਾ ਕਿਤੇ ਜਨਤਾ ਪਰੇਸ਼ਾਨ ਹੋ ਚੁੱਕੀ ਹੈ। ਰੱਬ ਦੇ ਅੱਗੇ ਲਗਾਤਾਰ ਅਰਦਾਸਾਂ ਚੱਲ ਰਹੀਆਂ ਨੇ ਕਿ ਮੀਂਹ ਹੋ ਜਾਵੇ ਤਾਂ ਪੂਰਾ ਪੰਜਾਬ ਬਚਦਾ ਦਿਖਾਈ ਦੇ ਰਿਹਾ, ਨਹੀਂ ਤਾਂ ਇਸ ਟਾਈਮ ਮੱਕੀਆਂ ਝੁਲਸ ਚੁੱਕੀਆਂ ਨੇ, ਝੋਨੇ ਦਾ ਪਾਣੀ ਮੋਟਰਾਂ ਤੋਂ ਪੂਰਾ ਨਹੀਂ ਹੋ ਰਿਹਾ। ਹੋਰ ਫਸਲਾਂ ਦੀ ਗੱਲ ਕਰੀਏ ਤਾਂ ਚਾਰੇ ਦੇ ਫਸਲਾਂ ਵੀ ਨੂੰ ਵੀ ਪਾਣੀ ਲਗਾ ਲਗਾ ਕੇ ਬੜੀ ਮੁਸ਼ਕਲ ਨਾਲ ਕਿਸਾਨ ਵੀਰ ਆਪਣਾ ਟਾਈਮ ਟਪਾ ਰਹੇ ਨੇ, ਪਰ ਮੀਂਹਾਂ ਤੋਂ ਇਲਾਵਾ ਕੋਈ ਵੱਡਾ ਸੋਲੂਸ਼ਨ ਨਹੀਂ ਹੈ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਅੱਜ ਜੋ ਅਲਰਟ ਜਾਰੀ ਹੋਏ ਨੇ, ਇਹ ਸੱਚਾਈ ਦੇ ਵਿੱਚ ਵਰਤ ਜਾਣ, ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਸੰਘਣੇ ਮੀਂਹ ਹੋਣ, ਤਾਂ ਕਿ ਬਾਕੀ ਜਿੰਨੇ ਵੀ ਕਿਸਾਨ ਵੀਰ ਨੇ ਸਾਡੇ, ਉਹ ਸਾਡੇ ਨਾਲ ਅਰਦਾਸ ਕਰਦੇ ਨੇ, ਲਗਾਤਾਰ ਮੀਂਹ ਦੀ ਉਮੀਦ ਕਰ ਰਹੇ ਨੇ, ਉਹਨਾਂ ਦੀ ਉਮੀਦਾਂ ਦੇ ਉੱਪਰ ਮੌਸਮ ਵਿਭਾਗ ਦਾ ਇਹ ਅਲਰਟ ਖਰਾ ਉਤਰੇ। ਬਾਕੀ ਤੁਸੀਂ ਵੀ ਕਮੈਂਟ ਵਿੱਚ ਅਰਦਾਸ ਕਰਿਓ ਜੀ, ਤਾਂ ਕਿ ਮੀਂਹ ਸੋਹਣੇ ਹੋਣ, ਪੰਜਾਬ ਦੇ ਵਾਸੀ ਗਰਮੀ ਤੋਂ ਜਲਦ ਰਾਹਤ ਪ੍ਰਾਪਤ ਕਰਨ। ਇਹ ਸੀ ਜੀ ਅਪਡੇਟ ਮੌਸਮ ਦੀ ਬਾਈ, ਤੇਈ ਅਤੇ ਚੌਵੀ ਜੁਲਾਈ ਦੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਕਮੈਂਟ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ।